ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਇੱਕ ਜਿਹੜਾ ਵੈਪਨਸ ਦਾ, ਇਲੀਗਲ ਵੈਪਨਸ ਦਾ ਮੋਡਿਊਲ ਜਿਹੜਾ ਉਹ ਬਸਟ ਕੀਤਾ ਹੈਗਾ। ਇਹਦੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਲੰਡਾ ਹਰੀਕੇ ਦਾ। ਇਹ ਕਾਫੀ ਨੋਟੋਰੀਅਸ ਬੰਦਾ ਹੈਗਾ, ਕਾਫੀ ਕੰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਆ। ਇਹਨੇ ਆਪਣੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਇੱਕ ਜਗਦੀਪ ਸਿੰਘ ਉਰਫ ਜੱਗਾ ਫੂਕੀਵਾਲ ਔਰ ਇੱਕ ਪਵਨ ਕੁਮਾਰ ਉਰਫ ਪੰਮਾ ਪਾਊਡਰ ਕਹਿੰਦੇ ਉਹਨੂੰ। ਉਹ ਲੰਡੇ ਦੇ ਬਿਹਾਫ ਤੇ ਜਿਹੜੀਆਂ ਐਕਸਟੋਰਸ਼ਨ ਕਾਲਸ ਜਿਹੜੀਆਂ ਉਹ ਕਰਦੇ ਸੀਗੇ ਔਰ ਲੋਕਾਂ ਨੂੰ ਡਰਾ ਕੇ ਪੈਸੇ ਦੀ ਮੰਗ ਕਰਦੇ ਸੀ। ਇਹਨੂੰ ਰੈਕੇਟ ਨੂੰ ਸਾਡੇ ਸੀਆਈਏ ਨੇ, ਜਲੰਧਰ ਦਿਹਾਤੀ ਦੇ ਨੇ ਇੰਸਪੈਕਟਰ ਪੁਸ਼ਪ ਬਾਲੀ ਦੀ ਰਹਿਨੁਮਾਈ 'ਚ ਬਸਟ ਕੀਤਾ। ਇਸ ਸਾਰੇ ਆਪਰੇਸ਼ਨ ਨੂੰ ਮੈਡਮ ਜਸਰੂਪ ਐਸਪੀ ਡੀ ਔਰ ਸਰਵਨਜੀਤ ਜੀ ਡੀਐਸਪੀ ਡੀ, ਇਹਨਾਂ ਨੇ ਸੁਪਰਵਾਈਜ਼ ਕੀਤਾ। ਅਸੀਂ 2 ਅਕਤੂਬਰ ਤੋਂ ਹੀ ਇਸ ਮੋਡਿਊਲ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸੀਗੇ। ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜਿਊਣਾ ਹੈਗਾ, ਉਹਨੂੰ ਅਰੈਸਟ ਕਰ ਲਿਆ ਸੀਗਾ। ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ, ਇਲੀਗਲ ਪਿਸਟਲ, ਉਹ ਬਰਾਮਦ ਕੀਤੇ। ਇੱਕ ਵੈਪਨ ਇਹਦੇ ਕੋਲ ਸ਼ਰੇਆਮ ਮਿਲ ਗਿਆ ਸੀ, ਬਾਕੀ ਇਹਦੇ ਕੋਲ ਇੱਕ ਪਾਊਚ ਬਰਾਮਦ ਹੋਇਆ, ਉਹਦੇ ਵਿੱਚੋਂ ਵੈਪਨਸ ਬਰਾਮਦ ਹੋਏ। ਜਿਹੜਾ ਇਹ ਜਿਊਣਾ ਹੈਗਾ, ਜਿਹਨੂੰ ਅਰੈਸਟ ਕੀਤਾ ਹੈਗਾ ਅਸੀਂ ਇੱਕ ਅਕਿਊਜ਼ਡ ਨੂੰ, ਇਹਦੀ ਲੰਬੀ ਚੌੜੀ ਸੁਨੀਲ ਕੁਮਾਰ ਏਲੀਅਸ ਜਿਉਣਾ ਇਹਦੀ ਬੈਕਗ੍ਰਾਉਂਡ ਹੈਗੀ ਆ। ਪਹਿਲਾਂ ਵੀ ਇਹ ਵੈਪਨ ਸਪਲਾਇਰ ਰਿਹਾ ਹੈਗਾ। ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ, ਉਹਨਾਂ ਬੰਦਿਆਂ ਨੇ ਇਹਨੂੰ ਅੱਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਆ, ਉਹ ਪੰਜਾਬ 'ਚ ਸਪਲਾਈ ਕਰਵਾ ਰਹੇ ਸੀਗੇ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟੋਰਸ਼ਨ ਰੈਕੇਟ ਤੇ ਕਿਸੇ ਦੇ ਗੋਲੀਆਂ ਗੇਟ ਤੇ ਮਰਾਤੀਆਂ, ਕਿਸੇ ਦੇ ਘਰਾਂ ਤੇ ਕਰਾਤੀ ਫਾਇਰਿੰਗ, ਕਿਸੇ ਦੇ ਦੁਕਾਨਾਂ ਤੇ ਕਰਾਤੀ, ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟੋਰਸ਼ਨ ਜਿਹੜੀ ਹੈਗੀ ਉਹਦੀ ਡਿਮਾਂਡ ਕਰੀਏ। ਇਹ ਬੜਾ ਅੱਛਾ ਕੈਚ ਹੈਗਾ। ਇਹਨਾਂ ਨੇ, ਸਾਡੇ ਡਿਟੈਕਟਿਵ ਵਿੰਗ ਨੇ ਬੜੀ ਮਿਹਨਤ ਦੇ ਨਾਲ ਇਹਨੂੰ ਫੜਿਆ। ਇਹ ਸਾਰੀ ਜਿਹੜੀ ਆ ਸਪਲਾਈ ਚੇਨ ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਇਲੀਗਲ ਵੈਪਨਸ ਦੀ ਆ, ਉਹਨੂੰ ਬ੍ਰੇਕ ਕੀਤਾ। ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਹੈਗੀ ਆ। ਇਹਨਾਂ ਦੇ ਮਾਨਯੋਗ ਡੀਜੀਪੀ ਪੰਜਾਬ ਜੀ ਨੂੰ ਵੀ ਰੈਕਮੈਂਡ ਕੀਤੇ ਜਾਣਗੇ ਇਨਾਮ, ਤਾਂ ਕਿ ਇਹਨਾਂ ਨੂੰ ਰਿਵਾਰਡ ਕੀਤਾ ਜਾਵੇ ਟੀਮ ਨੂੰ।
ਸਪਲਾਈ ਦਾ ਹੀ ਕੰਮ।
ਜਿਹੜਾ ਇਹ ਸੁਨੀਲ ਕੁਮਾਰ ਹੈਗਾ ਜੀ, ਇਹ ਬੇਸਿਕਲੀ ਸਪਲਾਇਰ ਆ। ਇਹਦੇ ਉੱਪਰ ਵੈਪਨ ਸਮਗਲਿੰਗ ਦੇ ਪਰਚੇ ਹੈਗੇ ਔਰ ਇਹਦੇ ਉੱਪਰ ਨਾਰਕੋਟਿਕ ਸਮਗਲਿੰਗ ਦੇ ਪਰਚੇ ਹੈਗੇ।
ਤਾਂ ਸਰ, ਜਿੰਨੇ ਵੀ ਇਹ ਫੜੇ ਗਏ ਆ, ਪਿਸਟਲਸ ਫੜੇ ਗਏ, ਸਾਰੇ ਕੰਟਰੀ ਮੇਡ ਆ ਜਾਂ ਫੋਰਨ ਦੇ?
ਇਹ ਸਾਰੇ ਕੰਟਰੀ ਮੇਡ ਨੇ ਜੀ। ਇਹ ਮੱਧ ਪ੍ਰਦੇਸ਼ ਤੋਂ ਸਮਗਲ ਹੋ ਕੇ ਇੱਥੇ ਲਿਆਂਦੇ ਗਏ ਆ ਜਿੱਥੋਂ ਇਹ ਸਮਗਲ ਹੋਏ ਆ, ਅਸੀਂ ਉਹਦਾ ਵੀ ਬੈਕਗ੍ਰਾਉਂਡ ਚੈੱਕ ਕਰ ਰਹੇ ਹਾਂ ਔਰ ਆਪਣੇ ਡੀਜੀਪੀ ਰਾਹੀਂ ਉਹ ਸਟੇਟ ਦੇ ਡੀਜੀਪੀ ਨੂੰ ਲਿਖ ਕੇ ਵੀ ਭੇਜਾਂਗੇ ਕਿ ਕਿਹੜੀ ਜਗ੍ਹਾ ਤੋਂ ਇਹ ਚੀਜ਼ਾਂ ਬਣਦੀਆਂ ਹੈਗੀਆਂ, ਤਾਂ ਕਿ ਇਸ ਪੂਰੇ ਨੈਟਵਰਕ ਦਾ ਜਿਹੜਾ ਪਰਦਾ ਉਹ ਫਾਸ਼ ਹੋਵੇ। ਇਹ ਖੁਦ ਲੈ ਕੇ ਆਉਂਦਾ ਸੀਗਾ ਜੀ, ਆਪ ਲੈ ਕੇ ਆਉਂਦਾ ਸੀਗਾ। ਇਹਦੇ ਕੋਲ ਕਦੀ ਇਹ ਟ੍ਰੇਨ ਯੂਜ਼ ਕਰਦਾ ਸੀ, ਕਦੀ ਇਹ ਬੱਸ ਦੀ ਟਰਾਂਸਪੋਰਟ ਯੂਜ਼ ਕਰਦਾ ਸੀ, ਕਦੀ ਇਹ ਖੁਦ ਦਾ ਟਰਾਂਸਪੋਰਟ ਯੂਜ਼ ਕਰਦਾ ਸੀ। ਤੇ ਜਦੋਂ ਵੀ ਇਦਾਂ ਦਾ ਬੰਦਾ ਕੰਮ ਕਰਦਾ, ਆਲਰੇਡੀ ਮੈਂ ਦੱਸ ਚੁੱਕਾ ਵੀ ਇਹ ਸਪਲਾਇਰ ਹੈਗਾ, ਉਹ ਫਿਰ ਡਿਫਰੈਂਟ ਜਿਹੜੇ ਟਰਾਂਸਪੋਰਟ ਦੇ ਮੋਡ ਹੈਗੇ ਉਹਨਾਂ ਨੂੰ ਯੂਜ਼ ਕਰਦਾ ਤਾਂ ਕਿ ਮੈਂ ਕਿਸੇ ਵੀ ਤਰੀਕੇ ਨਾਲ ਬਚ ਕੇ ਆਪਣਾ ਸਮਾਨ ਲੈ। ਵੈਪਨ ਸਪਲਾਈ ਦਾ ਔਰ ਨਾਰਕੋਟਿਕਸ ਦੇ ਤੇ ਪਰਚੇ ਹੈਗੇ ਆ, ਉਹ ਅਸੀਂ ਚੈੱਕ ਕਰ ਲੈਂਦੇ ਆ ਵੀ ਲਾਸਟ ਪਰਚਾ ਕਿਹੜੇ ਤੋਂ ਇਹਦੀ ਜ਼ਮਾਨਤ ਹੋਈ। ਇਹਦੇ ਨਾਲ ਸਾਡੇ ਕੋਲ ਇਹ ਇੱਕ ਬੰਦਾ ਨਹੀਂ ਹੈਗਾ, ਇਹ ਟੋਟਲ ਤਿੰਨ ਚਾਰ ਬੰਦੇ ਹੈਗੇ ਆ ਜਿਹੜੇ ਕਿ ਇਸੇ ਕੇਸ ਦੇ ਵਿੱਚ ਸਾਡੇ ਕੋਲ ਦਰਜ ਹੈ, ਬਟ ਕਿਉਂਕਿ ਉਹਦੇ ਨਾਲ ਇਨਵੈਸਟੀਗੇਸ਼ਨ ਸਾਡੀ ਡਿਸਟਰਬ ਹੁੰਦੀ ਹੈ, ਇਸ ਕਰਕੇ ਮੈਂ ਉਹਨਾਂ ਦੇ ਨਾਮ ਨਹੀਂ ਲਿਆ। ਮੇਰੇ ਖਿਆਲ ਤਾਂ ਜੀ ਜੇ ਤੁਸੀਂ ਇਹਦੀ ਬੈਕਗ੍ਰਾਉਂਡ ਚੈੱਕ ਕਰੋ, ਅਸੀਂ ਵੈਸੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਅੱਧੇ ਪੌਣੇ ਘੰਟੇ 'ਚ, ਇਹਦੇ ਪਿਛਲੇ ਕੇਸਿਸ ਨੂੰ ਸਟੱਡੀ ਕਰੋਗੇ ਤਾਂ ਮੇਰੇ ਖਿਆਲ ਹੈ ਦੁਆਬੇ ਦਾ ਸਭ ਤੋਂ ਵੱਡਾ ਸਪਲਾਇਰ ਹੈ। ਇਹ ਤੋਂ ਪਹਿਲਾਂ ਵੀ ਕਾਫੀ ਜਿਹੜੇ ਹੈਗੇ ਵੈਪਨਸ ਰਿਕਵਰ ਹੋਏ ਆ ਤੇ ਹੁਣ ਅਸੀਂ ਇਸ ਗੱਲ ਨੂੰ ਸਟੱਡੀ ਕਰ ਰਹੇ ਹਾਂ ਵੀ ਇਹ ਬਾਰ-ਬਾਰ ਕਿਉਂ ਇਹ ਕੰਮ ਕਰ ਰਿਹਾ, ਕਿੱਡਾ ਕੁ ਵੱਡਾ ਲਾਲਚ ਹੈਗਾ ਜਿਹਦੇ ਕਰਕੇ ਬਾਰ-ਬਾਰ ਕਰ। ਨਹੀਂ, ਇਹਨੂੰ ਕਰ ਰਹੇ ਆ ਜੀ, ਇਹਦਾ he is under remand.
Okay, ਕਿੰਨੇ ਦਿਨ ਦਾ ਮਿਲਿਆ?
ਇਹ ਸਾਡੇ ਕੋਲ ਕੱਲ ਤੱਕ ਹੈਗਾ।
ਠੀਕ ਹੈ।